ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੰਮ ਨਿਬੜ ਵੀ ਚੱਲਿਆ, ਨਿਬੜਿਆ ਵੀ ਨਹੀਂ, ਕਹਿੰਦਾ ਮੀਂਹ ਨਹੀਂ ਰਾਹ ਦੇ ਰਿਹਾ। ਹੁਣ ਰਹਿ ਗਈ ਇਕੱਲੀ ਸਟੈਪ। ਉੱਧਰੋਂ ਸਾਰਾ ਮੁਕੰਮਲ ਆ, ਫੀਡਰ ਫੂਡਰ ਪਾ ਕੇ। ਤੇ ਕਟਰ ਦਾ ਵੀ ਓਕੇ ਆ, ਪਾਈਪਾਂ ਪੂਪਾਂ ਹੋ ਗਈਆਂ। ਉਸ ਬਾਅਦ ਜਿਹੜੇ ਪੈਣ ਵਾਲੇ ਤੇ ਉਹ ਪੈ ਗਏ। ਗਰੀਸ ਗਰੂਸ ਹੋ ਗਿਆ ਇਹਨੂੰ ਸਾਰੇ ਨੂੰ, ਤੇ ਇਹਦੇ ਇੱਕ ਦੋ ਬੁਸ਼ ਤੇ ਉਹ ਪੈ ਗਏ। ਮੀਂਹ ਪਤਾ ਨਹੀਂ ਇੱਥੇ ਕੀ ਰੱਬ ਨੇੜੇ ਆ, ਮੀਂਹ ਬਹੁਤ ਆਉਂਦਾ। ਹੁਣ ਇਕੱਲਾ ਬਲੇਡ ਪਾ ਕੇ ਇਹਦਾ ਗੇੜਾ ਪਾਉਣਾ। ਪਹਿਲਾਂ ਕਹਿੰਦੇ ਇਹ ਡਗ ਡਗ ਨਹੀਂ ਵੀ ਬਾਜ ਆਉਣੋਂ ਨਹੀਂ ਹਟਦੀ ਸੀ। ਹੁਣ ਜਦੋਂ ਫਿੰਗਰਾਂ ਦੀ ਨਹੀਂ ਅਲਾਈਨਮੈਂਟ ਹੈਗੀ, ਬਾਜ ਤਾਂ ਆਉਣੀ ਹੈ, ਹਨਾ, ਚਾਹੇ ਮੋਟਰ ਹੈ ਚਾਹੇ ਹੈਵਲ ਹੈ। ਕੋਈ ਕਿਸੇ ਦਾ ਮੂੰਹ ਕਿੱਧਰ ਨੂੰ ਸੀ, ਕਿਸੇ ਦਾ ਕਿੱਧਰ ਨੂੰ ਸੀ। ਚਾਹੇ ਮੱਕੀ ਤੇ ਚੱਲੀ ਆਏ ਥੋੜ੍ਹੀ ਜਿਹੀ ਵੀ ਸੱਤ ਕੁ ਫਿੰਗਰ ਹੀ ਬਚਣਗੇ, ਉਹ ਸਾਰੀਆਂ ਟੁੱਟੀਆਂ ਪਈਆਂ ਸੀ। ਚੈਨ ਚੂਨ ਦੇ ਵੀ ਲੋਕ ਲੂਕ ਪੈ ਗਏ, ਇੱਕ ਥਾਵੇਂ ਹਾਫ ਵੱਧ ਪਾਇਆ ਪਿਆ ਸੀ, ਚੈਨ ਆਊਟ ਸੀ, ਉਹਦੇ ਕਰਕੇ ਅੜੀ ਦੱਬਦੀ ਸੀ ਇਹਦੀ। ਇੱਕ ਬ੍ਰੇਕਾਂ ਦਾ ਬਹੁਤ ਔਖਾ ਹੋਇਆ ਅੱਜ, ਪਰਲੀ ਬ੍ਰੇਕ ਨਹੀਂ ਬਣ ਰਹੀ ਸੀ। ਉਹ ਜਿਹੜੀ ਪਾਈਪ ਹੈ ਵੈਲਡਿੰਗ ਕਰਾਈ ਹੋਈ ਸੀ, ਉਹ ਵਿੱਚ ਕਿਤੇ ਕਚਰਾ ਕੁਚਰਾ ਸੀ, ਫਿਰ ਉਹ ਸਾਰੀ ਕੱਢ ਕੇ ਸਾਫ਼ ਕਰਕੇ ਫਿਰ ਉਹ ਪੈਡਲ ਬਣਾਇਆ। ਡਿਸਕਾਂ ਦੋਨਾਂ ਦੀ ਕੰਮ ਹੋ ਗਿਆ। ਪਹਿਲਾਂ ਬੰਦੇ ਉਹ ਨੁਕਸ ਨਹੀਂ ਦੇਖਿਆ, ਬਸ ਆਹ ਇਕੱਲਾ ਮਾਸਟਰ ਸਿਲੰਡਰ ਹੀ ਬਦਲੀ ਗਏ ਨੇ। ਨਵਾਂ ਲਾ ਕੇ ਕਹਿੰਦੇ ਨਹੀਂ ਜੀ, ਇਹ ਤਾਂ ਬਣੀ ਨਹੀਂ ਗੱਲ। ਮੈਂ ਹੁਣ ਇੱਕ ਦਾ ਸਮਾਨ ਸਾਂਟੀ ਕਰਕੇ ਰੱਖਣਾ, ਹੁਣ ਸਾਰਾ ਨਿਬੇੜ ਦਾਂਗੇ। ਪਹਿਲਾਂ ਮੀਂਹ ਨੂੰ ਉਡੀਕੀ ਗਏ ਵੀ ਹਟੂ, ਚੱਲ ਹਟੂ, ਬਾਹਰ ਕਰਾਂਗੇ, ਫਿਰ ਉੱਧਰੋਂ ਸਮਾਨ ਸਮੂਨ ਚੱਕ ਕੇ ਅੰਦਰ ਲਾਇਆ ਕਟਰ, ਫੇਰ ਕਰਿਆ। ਹਾਂਜੀ, ਕੈਸੇ ਹੋ? ਹੈਂ? ਮੀਂਹ ਨਹੀਂ ਹਟਦਾ ਯਾਰ। ਫੇਰ ਵੱਧ ਗਿਆ।
ਸਟੈਪ ਇੱਕ ਜਮਾ ਨਵੀਂ ਤਿਆਰ ਕਰੀ ਹੈ, ਇੱਕ ਪੁਰਾਣੀ ਤਿਆਰ ਕਰੀ ਹੈ। ਹੈਂ? ਹਾਂ, ਉਹ ਤਾਂ ਹੋ ਗਿਆ। ਵਾਹ ਪਾਉਣੇ ਆ, ਆਹੀ ਨਵਾਂ ਪਾਵਾਂਗੇ। ਉਹ ਵਿੱਕੀ, ਆ ਤਾਰਾਂ ਲਾਹ ਦੇ ਇਹਦੀਆਂ, ਤਾਰਾਂ ਲਾਹ ਦੇ ਇਹਦੀਆਂ। ਇੱਕ ਇਹਦੇ ਆਹ ਬੰਦ ਕਰੇ ਨੇ ਬਲਾਂ ਦੀ ਜਗ੍ਹਾ ਤੱਕ, ਇਹ ਵੀ ਬਲ ਲੁਕੋਤਾ। ਹੁਣ ਉੱਥੋਂ ਮਾਲ ਸਿੱਧਾ ਫਰੌਂਗਾਂ ਤੱਕ ਆਉਣਾ। ਫਿਰ ਇੱਥੇ ਫੀਡਰ ਚੈਨ ਦੇ ਵਿੱਚ ਮਾਲ ਨਹੀਂ ਲਿਪਟਦਾ, ਨਾ ਉਰੇ ਲਿਪਟੇ, ਨਾ ਫੀਡਰ ਦੇ ਬੈਕ ਸਾਈਡ ਸਾਫਟ ਤੇ।
ਇਹ ਤਾਂ ਹੋ ਗਿਆ, ਕਰੇਟਾਂ ਨੂੰ ਮਾਲ ਗਿਰ ਹੁੰਦਾ, ਉਹ ਕਿੱਦਾਂ?
ਹੈਂ?
ਜਿਹੜਾ ਕਰੇਟਾਂ ਨੂੰ ਮਾਲ ਗਿਰ ਹੁੰਦਾ।
ਸਾਰਾ ਹੀ ਹਟ ਜੂ।
ਨਹੀਂ ਹੈ ਨਹੀਂ।
ਹੈਂ?
ਕਰੇਟਾਂ ਨੂੰ ਜਿਹੜਾ ਮਾਲ ਗਿਰ ਹੁੰਦਾ,
ਸਾਰਾ ਹੀ ਹਟ ਜੂ, ਦੇਖੀ ਚੱਲ। ਹਾਂ। ਜਦੋਂ ਮੂੰਹ ਹੀ ਨਹੀਂ ਕੰਮ ਸਹੀ ਕਰਦਾ, ਢਿੱਡ ਉੱਥੇ ਕੀ ਕਰੂ? ਤੇ ਚੈਨਾਂ ਚੂਨਾਂ ਜਿਹੀਆਂ ਟੁੱਟੀਆਂ ਟਾਟੀਆਂ ਨਵੀਆਂ ਪਾਤੀਆਂ, ਬਾਕੀਆਂ 'ਚ ਆਹ ਬੈਂਡ ਜ਼ਰੂਰੀ ਹੁੰਦੇ ਨੇ, ਇਹ ਵੀ ਬੈਂਡ ਪਾਏ ਨੇ। ਜੇ ਨਾ ਹੁਣ ਸਿੱਧੇ ਜਾਣ, ਫਿਰ ਫਿੰਗਰਾਂ ਕੋਲੋਂ ਮਾਲ ਮੂਹਰੇ ਡਿੱਗੀ ਜਾਂਦਾ ਹੁੰਦਾ, ਅੰਦਰ ਨਹੀਂ ਜਾਂਦਾ। ਇਹ ਵੀ ਬੁੱਸ ਬਸ ਪੈ ਗਏ ਜਿਹੜੇ ਖਰਾਬ ਤੇ। ਹੁਣ ਕਈ ਜਿਵੇਂ ਮੋਟਰ ਵੀ ਲੱਗੀ ਹੁੰਦੀ ਆ, ਮੋਟਰ ਤੇ ਵੀ ਟਾਈਮ ਆਊਟ ਹੋ ਜਾਂਦਾ। ਜਦੋਂ ਆਪਾਂ ਉੱਪਰਲੀ ਕੜਛੀ ਜਿਹੀ ਬਦਲ ਲੈਂਦੇ ਹਾਂ ਨਾ, ਉਹ ਸਲਾਖਾਂ ਦਾ ਫਰਕ ਹੁੰਦਾ ਕਿਸੇ ਦਾ, ਉਹ ਬਰਾਬਰ ਪੁਰਾਣੀ ਨਾਲ ਲਿਜਾ ਕੇ ਫੇਰ ਬਰਾਬਰ ਦੀ ਲਵੇ ਉਹ। ਉਹ ਫਿਰ ਬਲੇਡ ਇੱਧਰ ਉੱਧਰ ਖੜ੍ਹਨ ਲੱਗ ਜਾਂਦਾ। ਬਲੇਡ ਜਦੋਂ ਗਾਹਾਂ ਨੂੰ ਗੇੜਾ ਜਾਂਦਾ ਤਾਂ ਵੀ ਉਰੇ ਆਵੇ ਇਹਦੇ ਵਿੱਚ ਸੈਂਟਰ 'ਚ, ਜੋ ਪਿੱਛੇ ਆਉਂਦਾ ਤਾਂ ਵੀ ਇਹਦੇ ਵਿੱਚ ਖੜ੍ਹੇ। ਜੇ ਇੱਧਰ ਉੱਧਰ ਖੜ੍ਹਦਾ ਤਾਂ ਉਹ ਜੂਠ ਛੱਡੂਗਾ, ਜੋ ਤੋਰਾ ਦਿੰਦੇ ਆ ਕਣਕ ਦੇ ਵਿੱਚ, ਮਤਲਬ ਬੱਲੀਆਂ ਵੱਢਦਾ ਨਹੀਂ ਹੈਗਾ। ਜੋ ਤੋਰਾ ਦੇ ਦਿੰਦੇ ਆ, ਫਿਰ ਉਹ ਥੱਲੇ ਗੰਦ ਮੰਦ ਜਿਹਾ ਉਵੇਂ ਹੀ ਛੱਡਣ ਲੱਗ ਜਾਂਦਾ। ਸਮਾਨ ਤਾਂ ਬੇਹਿਸਾਬਾ ਪਿਆ, ਪਰ ਗੱਲ ਇਹ ਹੈ ਬੰਦੇ 'ਤੇ ਡਿਪੈਂਡ ਹੁੰਦੀ ਹੈ, ਸਾਂਭਣ ਵਾਲਾ ਵੀ ਹੋਵੇ ਕੋਈ। ਬੈਲਟਾਂ ਦਾ ਪਤਾ ਹੀ ਨਹੀਂ ਕਿੰਨੀਆਂ ਕੁ ਨੇ। ਇੱਕ ਉੱਧਰ ਪਿਆ ਸ਼ੈੱਡ 'ਚ ਭਰਿਆ।
ਕਿੰਨੇ ਕੁ ਰਹਿ ਗਏ ਬਲੇਡ?
ਮਾਨੀ ਨੇ ਚੀਜ਼ੀ ਨਹੀਂ ਲਿਆਂਦੀ ਤੈਨੂੰ? ਲਿਆਂਦੀ ਆ।
ਹਾਂ, ਕੰਮ ਜਿਹਾ ਰਾਹ ਜਿਹਾ ਨਹੀਂ ਦਿੱਤਾ ਹਨਾ।
ਹਾਂ, ਚਲ ਆਪਾਂ ਲੈ ਚੱਲੀਏ ਫਿਰ ਚੀਜ਼ੀ।
ਇੱਕ ਤਾਂ ਬਿਨਾਂ ਮਤਲਬ ਤੋਂ ਕੰਮ ਵਾਲੇ ਅੜੇ ਨੇ।
ਚੱਲ ਚੰਗਾ ਬਾਲਾ, ਚੰਗਾ ਚੰਗਾ।
ਉਹ ਬਾਸ਼ਕਟ ਵਾਲੀ ਸਾਫਟ ਹੋ ਗਈ, ਅੱਜ ਬ੍ਰੇਕਾਂ ਨੇ 2-3 ਘੰਟੇ ਫਟਾ ਤੇ।
ਹਾਂ, ਚੰਗਾ ਬਾਲਾ। ਚੱਲ ਠੀਕ ਆ, ਮੈਂ ਕੰਮ ਕਰਦਾ। ਠੀਕ ਆ ਜੀ। ਚੰਗਾ। ਚੰਗਾ ਵੇ।
ਹਾਂਜੀ, ਇਹ ਅੱਜ ਲੱਗਦਾ ਵੀ ਵੈਲਡਿੰਗ ਕੰਮ ਕਰ ਗਈ, ਅੱਖਾਂ 'ਚ ਹੋਊ। ਅਤੇ ਬਾਕੀ ਆਪਣਾ ਤਾਂ ਕੰਮ ਹੁੰਦਾ ਹੈ ਨਾ ਵੀ ਰੀਝ ਨਾਲ ਕੰਮ ਕਰਨਾ, ਕੋਈ ਦੁੱਖ ਤਕਲੀਫ ਆ ਜਿਹੜੀ ਉਹ ਦੂਰ ਕਰਨੀ। ਉਦੋਂ ਬਾਅਦ ਤਾਂ ਬੰਦੇ 'ਤੇ ਹੁੰਦਾ ਡਿਪੈਂਡ। ਹੁਣ ਜੇ ਬੰਦਾ ਕਈ ਵਾਰੀ ਇਹ ਹੁੰਦਾ ਵੀ ਅਗਲਾ ਕਹਿੰਦਾ ਮੈਂ ਕਿਹੜਾ ਰਿਪੇਅਰ ਕਰੀ ਹੈ, ਵੀ ਜਾਣ ਬੁੱਝ ਕੇ ਲੱਛਣ ਕਰਨੇ ਹੈ ਨਾ, ਫੇਰ ਨਹੀਂ ਮਸ਼ੀਨ ਰਾਹ ਦਿੰਦੀ ਹੁੰਦੀ। ਹੁਣ ਆਪਾਂ ਜਿਵੇਂ ਜਿਵੇਂ ਵੀਰ ਕਹੀ ਗਿਆ, ਆਪਾਂ ਉਹਦੀ ਗੱਲ ਨਹੀਂ ਮੋੜੀ, ਪਰ ਜਿਹੜਾ ਆਪਾਂ ਕੰਮ ਕਰਨਾ ਸੀ ਉਹ ਕੀਤਾ ਅਤੇ ਉਹਦੀ ਵੀ ਨਹੀਂ ਗੱਲ ਮੋੜੀ। ਫੇਰ ਇਹ ਕੰਮ ਦਾ ਸਵਾਦ ਆਉਂਦਾ। ਵਿੱਚ ਬੰਦੇ ਹੁੰਦੇ ਨੇ ਨੀਵਾਂ ਜਿਹਾ ਦਿਖਾਉਣਾ, ਉੱਥੇ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ। ਨਾਲੇ ਲੋਹੇ ਨਾਲ ਧੋਖਾ ਕਰਕੇ ਕੋਈ ਕਿੱਥੇ ਲੰਘ ਜੂਗਾ, ਇਹਨੇ ਕਿਹੜਾ ਬੋਲ ਕੇ ਦੱਸਣਾ। ਮਸ਼ੀਨਾਂ ਤੋਰਾ ਤਾਰਾ ਲੈਣ ਨੂੰ ਜਵਾਬ ਨਹੀਂ ਦਿੰਦੀਆਂ ਹੈਗੀਆਂ, ਬਸ ਮਾੜੀ ਮਾੜੀ ਸੈਟਿੰਗ ਹੁੰਦੀ ਹੈ। ਉਹ ਪਿਛਲੀ ਵਾਰੀ ਸਾਡੇ ਨਾਲ ਬਥੇਰੀ ਜਿੱਦ ਕਰੀ ਆ ਕਮੈਂਟਾਂ 'ਚ, ਕੋਈ ਕਹੀ ਕਹੇ, ਕੋਈ ਕੀ ਕਹੇ। ਕੋਈ ਇੱਕ ਬਾਈ ਕਹਿੰਦਾ 15 ਦੀ ਪੁਲੀ ਆ, ਸਾਰੀਆਂ ਸਪਾਈਕਾਂ ਖੋਲ੍ਹੀਆਂ ਹੋਈਆਂ ਨੇ। ਨਾ ਪੁਲੀ 15 ਦੀ ਹੁੰਦੀ ਸੀ, ਨਾ ਸਪਾਈਕਾਂ ਖੋਲ੍ਹੀਆਂ ਨੇ ਕਦੇ। ਇੰਨਾ ਕੁਛ ਕਰ ਲਓ ਤਾਂ ਹੋਰ ਕੰਮ ਬਹੁਤ ਨੇ ਮਸ਼ੀਨਾਂ 'ਚ।
ਐਤਕੀ ਵੀ 1500 9 16 92 ਨੇ, ਐਤਕੀ ਵੀ ਪਾਵਾਂਗੇ ਪੜਾਕੇ, ਬਾਬਾ ਸੁੱਖ ਰੱਖੇ। ਆਹੀ ਮਹੀਨਾ ਰਹਿ ਗਿਆ ਵਿਚਾਲੇ, ਮਿਲਾ ਨੌਵੇਂ ਦੀ 15-20 ਤੱਕ ਕੰਮ ਚੱਲ ਪੈਂਦਾ। ਪਾਈਏ ਫਿਰ ਉੱਧਰ ਦੀ ਗੇਰਾ ਧੱਕ ਦਿੰਦੇ ਆ। ਹੈਂ? ਆਹੋ। ਤੇ ਚਲੋ, ਪਈਏ ਬਲੇਡ ਬਲੂਡ ਫਿਰ। ਮੀਂਹ ਪੈਂਦੇ ਜੀ ਫਿਰ ਲੀਵਰ ਲਾਇਆ। ਅੱਜ ਤਾਂ ਮੀਂਹ ਨੇ ਬੁਰਾ ਹਾਲ ਕਰਤਾ, ਭਿੱਜ ਕੇ ਜਮਾਂ। ਹੁਣ ਨਹਾ ਨੂਹ ਕੇ ਕੱਪੜੇ ਕੁੱਪੜੇ ਬਦਲ ਕੇ ਤੇ ਉਧਰਲਾ ਇਕੱਲਾ ਸਪਿਨਰ ਰਹਿ ਗਿਆ ਲਾਉਣ ਤੇ ਕਾਟਰ ਕੂਟਰ ਦੂਈ ਸਾਈਡ ਲਾਤਾ, ਮਸ਼ੀਨ ਉੱਥੇ ਹੀ ਲਾਤੀ। ਇਹਦਾ ਮੁਕੰਮਲ ਹੈ। ਵੀਰ ਨੂੰ ਫੋਨ ਕਰਕੇ ਦੱਸਤਾ ਸੀ, ਉਹ ਕਿਤੇ ਆਪਦੇ ਨਿੱਜੀ ਕੰਮ ਗਏ ਹੋਏ ਨੇ ਤੇ ਉਹਦਾ ਡਰਾਈਵਰ ਵੀ ਸੀ ਇੱਥੇ, ਉਹਨੇ ਵੀ ਦੱਸਤਾ ਸੀ। ਤੇ ਚਲੋ ਆਪਣਾ ਅਗਲੇ ਨੇ ਕਿਹਾ, ਆਪਣਾ ਫਰਜ਼ ਆ ਹਨਾ, ਵੀ ਬਲੇਡ ਬਲੂਡ ਵੀ ਨਵਾਂ ਪਿਆ, ਬਲੇਡ ਬਹੁਤ ਸੋਹਣਾ ਹੱਥ ਨਾਲ ਗਿਆ। ਤੇ ਫਿੰਗਰਾਂ ਦੀ ਬਣਤਰ ਦੀ ਬਾਹਲਾ ਫਰਕ ਆ, ਆਪਾਂ ਕੋਈ ਇਹ ਨਹੀਂ ਹੈਗਾ ਵੀ ਉਹਨਾਂ ਦੇ ਉਹ ਆ, ਛਿੱਟੇ ਮਾਰਦੇ ਆ ਜਾਂ ਥੱਲੇ ਆ, ਵੀ ਉਹਨਾਂ ਦੀ ਮਸ਼ਹੂਰੀ ਕਰਦੇ ਆ। ਜਿਹੜੀ ਚੀਜ਼ ਚੰਗੀ ਆ ਤਾਂ ਚੰਗੀ ਆ। ਮਸ਼ੀਨ ਇਹ ਵੀ ਬਹੁਤ ਚੰਗੀ ਆ, ਵਿਸ਼ਾਲ ਵੀ ਹੈ ਨਾ, ਬਹੁਤ ਨਾਂ ਹੈ, ਕੰਮ ਵੀ ਬਹੁਤ ਸੋਹਣਾ ਹੈ ਤੇ ਬਣਤਰ ਦਾ ਵੀ ਬਹੁਤ ਫਰਕ ਹੈ। ਬਸ ਗੱਲ ਖਸਮ ਤੇ ਆ ਜਾਂਦੀ ਹੈ। ਉੱਥੇ ਆ ਕੇ ਕਹਾਣੀ ਮੁੱਕਦੀ ਹੈ। ਲਓ ਜੀ, ਆਹ ਹਾਲ ਆ ਮੀਂਹ ਦਾ। ਇਹਨੇ ਫੇਰ ਬਰੀਕ ਝਰਨਾ ਪਾ ਲਿਆ ਰੱਬ ਨੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੀ ਮਸ਼ੀਨ ਤੇ ਤੇ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ। ਤੇ ਇਦਾਂ ਹੀ ਸਾਥ ਦਿੰਦੇ ਰਹੋ, ਕੋਈ ਨਾ ਕੋਈ ਜ਼ਰੂਰ ਨਵੀਂ ਤੋਂ ਨਵੀਂ ਚੀਜ਼ ਲਿਆਇਆ ਕਰਾਂਗੇ, ਨਵੇਂ ਤੋਂ ਨਵਾਂ ਕੰਮ। ਠੀਕ ਹੈ ਜੀ।